ਮੈਂ ਤੁਹਾਨੂੰ ਖੁੱਲਾ ਚੈਲੰਜ ਵੀ ਕਰ ਰਹੀ ਹਾਂ, ਖੁੱਲੀ ਰਿਕਵੈਸਟ ਵੀ ਕਰ ਰਹੀ ਹਾਂ, ਜਿਹੜੇ ਅਫਸਰ ਦਾ ਸਹਿਯੋਗ ਕਰ ਰਹੇ ਨੇ, ਮੈਂ ਰਿਕਵੈਸਟ ਕਰਦੀ ਹਾਂ, ਬਹੁਤ ਤੁਸੀਂ ਲੋਕਾਂ ਦੇ ਨਾਲ ਘਰ ਖਰਾਬ ਕਰਤੇ, ਹੁਣ ਨਾ ਕਰੋ। ਤੁਹਾਡੇ ਅੱਗੇ ਬੇਨਤੀ ਹੈ, ਛੱਡ ਦਿਓ, ਇਹੋ ਜਿਹੇ ਬੰਦਿਆਂ ਤੋਂ ਦੂਰ ਰਹੋ, ਆਪਦਾ ਵੀ ਘਰ ਵਸਾਓ ਤੇ ਦੂਜਿਆਂ ਦਾ ਵੀ ਵਸਣ ਦਿਓ।
SSP ਨੂੰ ਮਿਲਣ ਆਇਆ, SSP ਮੈਨੂੰ ਮਿਲਣ ਆਇਆ, ਤੁਸੀਂ ਕੋਈ ਸ਼ਿਕਾਇਤ ਦੇਣ ਆਏ ਹੋ?
SSP madam ਨੂੰ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ, ਦੂਜਿਆਂ ਦੇ ਘਰ ਢਾਏ ਨਾ ਬੁਲਡੋਜ਼ਰ, ਜਿਹੜੇ ਚਿੱਟਾ ਵੇਚਦੇ ਸੀਗੇ, ਇਹਦੇ ਘਰ ਵੀ ਢਾਇਆ ਜਾਵੇ ਬੁਲਡੋਜ਼ਰ, ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਇਸ ਲੇਡੀ ਤੇ। ਬਹੁਤ ਖੁਲਾਸੇ ਹੋਣਗੇ। ਰਿਮਾਂਡ ਮਿਲਿਆ ਜੱਜ ਸਾਹਿਬ ਕੋਲੋਂ, ਰਿਮਾਂਡ ਨਾਲ ਚੰਗੀ ਤਰ੍ਹਾਂ ਤਸੱਲੀ, ਬਲਵਿੰਦਰ ਸਿੰਘ ਨੂੰ ਕਾਬੂ ਕਰੋ। ਬਹੁਤ ਵੱਡੇ ਅਧਿਕਾਰੀਆਂ ਦੇ ਵੀ ਨਾਮ ਨਿਕਲਣਗੇ ਤੇ ਵੱਡੇ ਵੱਡੇ ਗੈਂਗਸਟਰਾਂ ਦੇ ਵੀ, ਤੇ ਜੋ ਨਸ਼ਾ ਤਸਕਰ ਨੇ, ਇਹ ਫਾਜ਼ਿਲਕਾ ਤੋਂ ਨਸ਼ਾ ਲੈ ਕੇ ਆਂਦੀ ਹੈ। 4 ਤਰੀਕ ਨੂੰ ਇਹਦੇ ਕੋਲ 1 ਕਿਲੋ 300 ਗ੍ਰਾਮ ਨਸ਼ਾ ਸੀਗਾ, ਚਿੱਟਾ ਸੀਗਾ। ਕਿਸਾਨ ਚੌਕ ਤੇ ਵੀਡੀਓ ਹੈ ਸਦਰ ਥਾਣਾ ਦੇ ਵਿੱਚ ਪ੍ਰੈਜ਼ੈਂਟ। ਦੋਨੇ ਵਰਨਾ ਗੱਡੀ ਤੇ ਸੀ, ਦਿੱਲੀ ਨੰਬਰ ਸੀ, ਠੀਕ ਹੈ ਜੀ। ਗੱਡੀ ਦੇ ਪਿਛਲੇ ਪਾਸੇ ਸੀਗਾ, ਫਿਰੋਜ਼ਪੁਰ ਤੋਂ ਲੈ ਕੇ ਆਏ ਸੀ। ਪ੍ਰਸ਼ਾਸਨ ਨੇ ਰੋਕਿਆ ਵੀ, ਮੁਲਾਜ਼ਮਾਂ ਨੇ ਰੋਕਿਆ, ਇਹਨੇ ਗੱਡੀ ਨੂੰ ਹੱਥ ਨਹੀਂ ਲਾਉਣ ਦਿੱਤਾ। ਕਹਿੰਦੀ ਮੈਂ ਗੱਡੀ ਨੂੰ ਹੱਥ ਨਹੀਂ ਲਾਉਣ ਦੇਣਾ, ਮੈਂ ਵੀ ਮੁਲਾਜ਼ਮ ਆ ਉੱਥੇ, ਕਿਉਂਕਿ ਲੇਡੀ ਮੁਲਾਜ਼ਮ ਨਹੀਂ ਸੀ ਮੌਕੇ ਤੇ, ਤੇ ਉੱਥੇ ਉਹਨਾਂ ਦਾ ਮੁਲਾਜ਼ਮਾਂ ਦਾ ਬੰਦਿਆਂ ਦਾ ਜ਼ੋਰ ਨਹੀਂ ਚੱਲਿਆ, ਕਿਉਂਕਿ ਇਹਨਾਂ ਕੰਮ ਹੀ ਹੈ ਇਹ ਐਲੀਗੇਸ਼ਨ ਲਾ ਦਿੰਦੀ ਹੈ ਵੀ ਮੇਰੇ ਤੇ ਹੱਥ ਪਾਇਆ, ਇਸ ਕਰਕੇ ਗੱਡੀ ਭਜਾ ਗਈ। ਉਹ ਵੀਡੀਓ ਸਦਰ ਥਾਣੇ 'ਚ 4 ਤਰੀਕ ਨੂੰ। ਇਹ ਫਾਜ਼ਿਲਕਾ ਤੋਂ ਲੋਕੇਸ਼ਨ ਚੈੱਕ ਕਰੋ, ਫਾਜ਼ਿਲਕਾ ਤੋਂ 1 ਕਿਲੋ 300 ਗ੍ਰਾਮ ਹੀਰੋਇਨ ਲੈ ਕੇ ਆਈ ਹੈ 7:15 ਵਜੇ।
ਮਾਨ ਸਰਕਾਰ ਦਾ ਕਿਸ ਤਰ੍ਹਾਂ ਲੱਗਦਾ ਉਪਰਾਲਾ ਜਿਹੜਾ?
ਬਹੁਤ ਵਧੀਆ, ਮਾਨ ਸਰਕਾਰ ਦਾ ਬਹੁਤ ਵਧੀਆ। ਨਾ ਹੀ ਉਹ ਜਿਹੜੇ ਬੰਦੇ ਨੇ ਉਹਨਾਂ ਨੂੰ ਛੱਡ ਰਹੇ ਆ, ਜਾਂ ਕੋਈ ਮੁਲਾਜ਼ਮ ਹੈ ਜਾਂ ਕੋਈ ਵੀ ਅਧਿਕਾਰੀ ਹੈ ਬੁਰਾ ਕੰਮ ਕਰ ਰਿਹਾ ਹੈਗਾ, ਉਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ।
ਤੁਸੀਂ ਕਹਿ ਰਹੇ ਵੀ ਵੱਡੇ ਅਧਿਕਾਰੀਆਂ ਨਾਲ ਇਹਦੇ ਰਿਲੇਸ਼ਨ ਆ, ਵੱਡੇ ਅਧਿਕਾਰੀ ਕਿੱਡੇ ਕੁ ਵੱਡੇ ਆ?
ਵੱਡੇ ਜੀ SSP, SP, DSP, ਜਿਨ੍ਹਾਂ ਦੇ ਵਿਦ ਪ੍ਰੂਫ ਮੇਰੇ ਕੋਲ ਨੇ। ਬਸ ਮੈਂ ਪਿਆਰ ਨਾਲ ਹੀ ਬੇਨਤੀ ਕਰ ਰਹੀ ਹਾਂ, ਇਹ ਉਹ ਕੱਲ ਵੀ ਪਕੜੀ ਗਈ ਹੈ, ਉਹਨਾਂ ਦੇ ਨਾਮ ਲੈ ਰਹੀ ਸੀ, ਮੈਨੂੰ ਬਚਾ ਲੈਣਗੇ।
ਬਠਿੰਡੇ ਵੀ ਰਹੇ ਆ?
ਬਠਿੰਡੇ ਵੀ ਰਹੇ ਹੈ, 7 ਸਾਲ ਪਹਿਲਾਂ ਡਿਊਟੀ ਕਰਕੇ ਗਏ ਹੈ। ਪ੍ਰੈਜ਼ੈਂਟ ਵੀ ਹੁਣ ਕਿੱਥੇ ਨੇ, ਮੈਂ ਜਦੋਂ ਟਾਈਮ ਆਊਗਾ।
ਪ੍ਰੂਫ ਹੈਗੇ ਤੁਹਾਡੇ ਕੋਲ?
ਮੇਰੇ ਕੋਲ ਹੈ ਜੀ, ਮੇਰੇ ਕੋਲ ਚੈਟਾਂ ਨੇ ਹੁੰਦੀਆਂ, ਉਹਨਾਂ ਨੇ ਮਸ਼ੀਨਾਂ ਤੱਕ ਲੈ ਕੇ ਦਿੱਤੀਆਂ ਨੇ ਇਹਨੂੰ ਐਕਸਰਸਾਈਜ਼ ਵਾਲੀਆਂ, ਸਭ ਕੁਝ ਪ੍ਰੂਫ ਹੈ।
ਖੁਦ
SSP ਖੁਦ, SSP, SP, DSP, ਸਭ ਦੇ ਮੇਰੇ ਕੋਲ ਵਿਦ ਪ੍ਰੂਫ ਨੇ। ਇਸ ਕਰਕੇ ਮੈਂ ਰਿਕਵੈਸਟ ਕਰ ਰਹੀ ਹਾਂ, ਤੁਹਾਡਾ ਨਾਮ ਲੈ ਕੇ ਕੱਲ ਵੀ ਕਹਿ ਰਹੀ ਸੀ ਮੈਨੂੰ ਬਚਾ ਲੈਣਗੇ, ਇਹੋ ਜਿਹੇ ਬੰਦੇ ਨੂੰ ਛੱਡ ਦੋ, ਦੂਰ ਹੋ ਜਾਓ। ਮੇਰਾ ਇਹਨੇ ਘਰ ਵਸਣ ਦਿੱਤਾ ਨਾ, ਤੁਹਾਡਾ ਵੀ ਘਰ ਉਜਾੜ ਦੂਗੀ। ਉਹਨਾਂ ਨੂੰ ਵੀ ਪਤਾ ਹੈ, ਬਲੈਕਮੇਲ ਹੀ ਕਰਦੀ ਰਹੀ ਹੈ।
ਤੁਹਾਡੇ ਕੋਲ ਪ੍ਰੂਫ ਹੈਗੇ ਆ ਸਾਰੇ, ਹਨਾ? ਸਾਰੇ।
ਹਾਂਜੀ।
ਤੁਸੀਂ ਉਹਨਾਂ ਦੇ ਨਾਮ ਲੈ ਦਿਓ।
ਨਾਮ ਨਹੀਂ, ਐਵੇਂ ਆਪਾਂ ਨਾਮ ਨਹੀਂ ਲੈਣਾ ਨਾ।
ਕਰਾਂਗੇ ਜਦੋਂ ਵਕਤ ਮੇਰੀ ਜਦੋਂ ਸੁਣਵਾਈ ਨਹੀਂ ਕੀਤੀ ਗਈ, ਇਹਦੇ ਘਰ ਤੇ ਬਲਡੋਜ਼ਰ ਫੇਰਿਆ ਜਾਵੇ, ਮੈਨੂੰ ਮੇਰਾ ਘਰ ਦਵਾਇਆ ਜਾਵੇ। ਮੈਂ ਕਿਰਾਇਆਂ ਤੇ ਧੱਕੇ ਖਾਂਦੀ ਫਿਰਦੀ ਹਾਂ। ਮੇਰਾ ਘਰ ਸੀਗਾ, ਦੋ ਗੱਡੀਆਂ ਸੀ, ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾਤੀਆਂ। ਟੋਟਲ ਅਮਨਦੀਪ ਕੋਲ 6 ਗੱਡੀਆਂ ਨੇ, ਦੋ ਇਨੋਵਾ, ਆਡੀ, ਵਰਨਾ, ਥਾਰ, ਬੁਲਟ ਸਕੂਟਰੀ, ਰੋਲੈਕਸ ਦੀਆਂ ਘੜੀਆਂ, ਸੋਨਾ ਚਾਂਦੀ, ਠੀਕ ਹੈ। ਮੈਂ ਲੋਨ ਤੇ ਕਰ ਲਿਆ ਸੀ।
ਇਹ ਕਿੱਥੋਂ ਲਿਆਂਦਾ ਇਹਨਾਂ ਕੁਛ?
ਇਹ ਚਿੱਟੇ ਤੋਂ, ਚਿੱਟੇ ਤੋਂ ਬਣਾਇਆ। ਤੁਸੀਂ ਆਪ ਸਿਆਣੇ ਹੋ, ਇੰਨੇ ਮੁਲਾਜ਼ਮ ਨੇ, ਕਾਂਸਟੇਬਲਾਂ ਦੀ ਰੈਕ 'ਚ ਡਿਊਟੀ ਕਰਦੇ ਨੇ, ਠੀਕ ਹੈ, ਧੁੱਪੇ ਬੈਠੇ ਹੁੰਦੇ ਨੇ, ਉਹਨਾਂ ਕੋਲ ਤਾਂ ਅੱਜ ਤੱਕ ਲੋਨ ਦੇ ਕਿਸ਼ਤਾਂ ਹੀ ਨਹੀਂ ਭਰੀਆਂ ਗਈਆਂ। ਇਹ ਜੋ 2-2 ਕਰੋੜ ਦੇ ਕੋਠੇ ਕਿੱਥੋਂ ਲੈ ਸਕਦਾ ਗਾ? ਕਦੀ ਤਾਂ ਕਿੰਨੂੰ ਬਲੈਕਮੇਲ ਕਰਦੀ ਹੈ, ਕਦੀ ਕਿੰਨੂੰ ਬਲੈਕ। ਇਹਦਾ ਧੰਦਾ ਹੈ। ਇਹ ਬਲਵਿੰਦਰ ਸਿੰਘ ਨਾਲ ਮਿਲਿਆ ਹੋਇਆ, ਉਹਨੂੰ ਬਲਵਿੰਦਰ ਸਿੰਘ ਨੂੰ ਅਰੈਸਟ ਕਰੋ ਜਿਵੇਂ ਮਰਜ਼ੀ। ਮੈਨੂੰ ਕੁਛ ਵੀ ਕਰ ਸਕਦਾ ਬਲਵਿੰਦਰ ਸਿੰਘ ਮੇਰੇ ਬੱਚੇ ਨਾਲ। ਉਹ ਖੁੱਲਾ ਚੈਲੰਜ ਕਰਦਾ, ਤੇਰੇ ਲੱਤਾਂ ਤੋੜਾਂਗਾ।
ਰਿਮਾਂਡ ਸਿਰਫ ਇੱਕ ਦਿਨ ਦਾ ਹੀ ਦਿੱਤਾ ਹੈ ਕਹਿੰਦੇ, ਰਿਮਾਂਡ ਸਿਰਫ ਇੱਕ ਦਿਨ ਦਾ।
ਇੱਕ ਦਿਨ ਦਾ ਰਿਮਾਂਡ ਨਹੀਂ ਦੇਣਾ ਚਾਹੀਦਾ ਸੀ ਨਾ। ਜੇ ਦੇ ਵੀ ਦਿੱਤਾ ਜੱਜ ਨੇ, ਇੱਕ ਦਿਨ ਚ ਕੀ ਘੰਟੇ ਚ ਪੁਲਿਸ ਬਹੁਤ ਕੁਛ ਸਾਬਤ ਕਰ ਸਕਦੀ ਹੈ।
ਤੁਸੀਂ ਕਹਿੰਦੇ ਵੀ ਇਹ ਤੁਸੀਂ ਚਿੱਟਾ ਵੇਚਦੇ ਵੀ, ਖਾਂਦੇ ਵੀ ਹੋ?
ਚਿੱਟਾ ਲਾਉਂਦੇ ਵੀ, ਮੈਂ ਉਦੋਂ ਵੀ ਬਹੁਤ 2022 ਚ ਵੀ ਬਹੁਤ ਕਿਹਾ ਸੀ।
ਡੋਪ ਟੈਸਟ ਹੋਇਆ, ਉਹਦੇ ਵਿੱਚ ਕਹਿੰਦੇ ਵੀ ਨੈਗੇਟਿਵ ਆਇਆ
ਨਹੀਂ ਜੀ ਨਹੀਂ, ਮਿਲੀ ਭਗਤ ਹੈ ਜੀ। ਸਰਕਾਰੀ ਮੁਲਾਜ਼ਮ ਜੀ, ਸਰਕਾਰੀ ਮੁਲਾਜ਼ਮ ਵੀ ਕਰਦਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ। ਸਰਕਾਰੀ ਹੀ ਸਰਕਾਰੀ ਦੀ ਸਪੋਰਟ ਕਰਦਾ। ਰਿਪੋਰਟਾਂ ਬਦਲਦੀਆਂ ਹੋਣਗੀਆਂ, ਆਪਾਂ ਨਾਲ ਰਹਿੰਦੇ ਆ।
ਲਾਂਦੇ ਆ
ਲਾਂਦੀ, ਚਿੱਟਾ ਲਾਂਦੀ ਵੀ ਹੈ, ਚਿੱਟਾ ਵੇਚਦੀ ਵੀ ਹੈ, ਇਹਦਾ ਕੰਮ ਹੀ ਹੈ ਜੀ।
ਤੁਸੀਂ ਬਲਵਿੰਦਰ ਸਿੰਘ ਦਾ ਨਾਮ ਲੈ ਰਹੇ ਹੋ, ਉਹਦੇ ਖਿਲਾਫ ਵੀ ਪ੍ਰੂਫ ਹੈ ਕੋਈ?
ਹਾਂਜੀ, ਉਹਦੇ ਖਿਲਾਫ ਸਾਰਾ ਕੁਝ ਹੀ ਹੈ ਮੇਰੇ ਕੋਲ। ਗੈਂਗਸਟਰ ਹੈ, ਇੰਨੇ ਇੰਨੇ ਪ੍ਰੂਫ ਹੈ, ਦੋ ਨਜਾਇਜ਼ ਅਸਲੇ, ਠੀਕ ਹੈ। ਹੁਣ ਵੀ ਨਿੱਕੀਆਂ ਪੁੜੀਆਂ ਬਣਾ ਕੇ ਇਹਨੇ ਸਟਿੱਕਰ ਲਾਏ ਹੋਏ ਸੀ ਗੱਡੀ ਦੇ ਉੱਤੇ। ਪੰਜਾਬ ਪੁਲਿਸ ਇਸ ਕਰਕੇ ਇਹਦੀ ਗੱਡੀ ਨੂੰ ਕੋਈ ਹੱਥ ਨਹੀਂ ਲਾਉਂਦਾ ਸੀਗਾ। ਬਲਵਿੰਦਰ ਇਹ ਲੈ ਕੇ ਆਂਦੀ ਸੀ, ਬਲਵਿੰਦਰ ਸਿੰਘ ਸਪਲਾਈ ਕਰਦਾ ਸੀ ਅੱਗੇ। ਉਹਨੂੰ ਜ਼ਰੂਰ ਫੜਿਆ ਜਾਵੇ, ਬਹੁਤ ਖੁਲਾਸੇ ਹੋਣਗੇ। ਪਹਿਲਾਂ ਵੀ 50 ਮੁਕੱਦਮੇ ਚੱਲ ਰਹੇ ਆ ਬਲਵਿੰਦਰ ਸਿੰਘ ਦੇ ਉੱਤੇ, ਅਸਲੇ ਦੇ ਵੀ, ਹੀਰੋਇਨ ਦੇ ਵੀ।
ਗੱਡੀ ਕਿਹਦੇ ਨਾਮ ਤੇ ਥਾਰ? ਗੱਡੀ ਕਿਹਦੇ ਨਾਮ ਤੇ ਹੈ?
ਅਮਨਦੀਪ ਦੇ ਕੈਸ਼ ਗੱਡੀ ਹੈ। ਪਹਿਲਾਂ ਇਹਦੇ ਕੋਲ ਗੱਡੀ ਸੀ 7888 ਨੰਬਰ ਥਾਰ, ਉਹ ਗੱਡੀ ਪਤਾ ਨਹੀਂ ਇਹਨੇ ਕਿੱਥੇ ਕਰਤੀ। ਦੂਜੀ ਨਵੀਂ ਗੱਡੀ ਲਈ ਇਹਨੇ ਥਾਰ। ਦੋ ਗੱਡੀਆਂ ਪਹਿਲਾਂ ਵਾਲੀ ਗੱਡੀ ਕੀ ਪਤਾ ਕਿੱਥੇ ਕਰਤੀ ਗਈ ਨੇ। ਉਹਦੀ ਗੱਡੀ ਵੀ ਅੱਜ ਖੜੀ ਹੈ ਬੀੜ ਰੋਡ ਤੇ। ਵਰਨਾ ਗੱਡੀ ਸੋਨੂ ਕੋਲ ਹੈ। ਬੁਲਟ ਤੇ ਸਟਿੱਕਰ ਲਾਇਆ। ਇਹ ਬਲੂ ਬੁਲਟ ਚਲਾਉਂਦੀ ਹੈ? ਬੁਲਟ ਨਹੀਂ ਚਲਾਉਂਦੀ। ਬਲਵਿੰਦਰ ਹੈ, ਬਲਵਿੰਦਰ ਸਟਿੱਕਰ ਲਗਾ ਕੇ ਕਿਵੇਂ ਚਲਾ ਸਕਦਾ ਪੰਜਾਬ ਪੁਲਿਸ ਦਾ? ਇੰਨਾ ਮਤਲਬ ਤੁਸੀਂ ਲੋਕਾਂ ਦੇ ਧੌਂਸ ਚ ਮੰਨਦੇ ਹੋ, ਪੰਜਾਬ ਪੁਲਿਸ ਨੂੰ ਬਦਨਾਮ ਕਰਦੇ ਹੋ। ਕਈ ਅਫਸਰ ਬਹੁਤ ਵਧੀਆ ਨੇ, ਪਰ ਕਈ ਨਾਲ ਮਿਲੇ ਹੋਏ ਨੇ। ਤੁਹਾਨੂੰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ, ਇਹਦੇ ਘਰ ਤੇ ਬਲਡੋਜ਼ਰ ਫੇਰਿਆ ਹੀ ਜਾਵੇ। ਇਹਦਾ ਘਰ ਇਹਨੇ ਨਸ਼ਾ ਵੇਚ ਕੇ ਹੀ ਬਣਾਇਆ, ਡਿਊਟੀ ਕਰਕੇ ਨਹੀਂ ਬਣਾਇਆ। ਇਹ ਹਸਪੀਟਲ ਦੇ ਵਿੱਚ ਡਿਊਟੀ ਕਰਦੀ ਹੈ ਪੁਲਿਸ ਲਾਈਨ 'ਚ। ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਡਿਊਟੀ ਮਾਨਸਾ ਹੈ, ਪਰ ਕਰਦੀ ਪੁਲਿਸ ਲਾਈਨ ਦੇ ਵਿੱਚ ਹੈ। ਇਹ ਇੰਨੀ ਮਿਹਰਬਾਨ ਹੋ ਗਈ ਸਰਕਾਰ ਇਹਦੇ ਤੇ। ਡਿਊਟੀ ਮਾਨਸਾ ਕਰ ਪੁਲਿਸ ਲਾਈਨ 'ਚ ਰਹੀ ਹੈ, ਏਸੀ ਥੱਲੇ ਟੀਕੇ ਲਾ ਰਹੀ ਹੈ। ਇਹਨੇ ਨਰਸ ਦਾ ਕੋਰਸ ਕੀਤਾ? ਪ੍ਰੂਫ ਕੀਤਾ ਜਾਵੇ ਵੀ ਇਹਨੇ ਨਰਸ ਦਾ ਕੋਰਸ ਕੀਤਾ ਹੈ।
ਤੁਸੀਂ ਉਹ ਪ੍ਰਾਪਰਟੀ ਦੀ ਗੱਲ ਕਰ ਰਹੇ ਸੀਗੇ।
ਖਤਰਾ ਮੈਨੂੰ ਦੋਨਾਂ ਤੋਂ ਹੈ। ਜੇ ਇਹ ਅੰਦਰ ਹੈ, ਇਹਨੇ ਸੋਨੂੰ ਬਲਵਿੰਦਰ ਨੂੰ ਬਾਹਰ ਛੱਡਿਆ ਹੋਇਆ ਹੈ, ਠੀਕ ਹੈ। ਉਹ ਅਧਿਕਾਰੀਆਂ ਦੇ ਮੈਂ ਨਾਮ ਲੈ ਰਹੀ ਹਾਂ ਜਾਂ ਕੁਝ ਵੀ ਕਹਿ ਰਹੀ ਹਾਂ, ਉਹਨਾਂ ਨੂੰ ਕਹਿ ਕੇ ਮੈਨੂੰ ਕੁਝ ਵੀ ਕਰਵਾ ਸਕਦੀ ਹੈ। ਮੇਰੇ ਬੱਚਿਆਂ ਸਮੇਤ ਕੋਈ ਵੀ ਗੱਲਬਾਤ ਹੋ ਗਈ, ਅਮਨਦੀਪ, ਉਹਦਾ ਪਰਿਵਾਰ ਤੇ ਉਹ ਅਧਿਕਾਰੀਆਂ ਦੇ ਮੈਂ ਬਾਏ ਨਾਮ ਪੋਸਟ ਪਾ ਕੇ ਜਾਊਂਗੀ ਜੇ ਮੈਨੂੰ ਕੋਈ ਵੀ ਉਨੀ ਇੱਕੀ ਹੋ ਗਈ।
ਤੁਸੀਂ ਪ੍ਰਾਪਰਟੀ ਦੀ ਗੱਲ ਕੀਤੀ ਸੀ, ਆਹ ਪ੍ਰਾਪਰਟੀ ਕੀ ਕੀ ਪ੍ਰਾਪਰਟੀ ਹੈਗੀ ਹੈ?
ਪ੍ਰਾਪਰਟੀ ਹੈ ਜੀ ਆਦਰਸ਼ ਨਗਰ ਦੇ ਵਿੱਚ 500 ਗਜ ਦਾ ਪਲਾਟ ਇਹਦੇ ਭਰਾ ਦੇ ਨਾਮ ਤੇ। ਵਿਰਾਟ ਗ੍ਰੀਨ ਮੰਨੀ ਤੰਨੀ ਕਲੋਨੀ ਹੈ, ਉੱਥੇ ਕਰੋੜਾਂ ਦੀ ਕੋਠੀ ਹੈ, ਕੱਲੀ ਰਹਿੰਦੀ ਹੈ ਕੋਠੀ 'ਚ ਅਮਨਦੀਪ ਕੌਰ, ਕਾਂਸਟੇਬਲ ਬੈਂਚ ਨੰਬਰ 1248, ਚੱਕ ਫਤਿਹ ਸਿੰਘ ਵਾਲਾ, ਉੱਥੇ ਵੀ ਇਹਨੇ ਕੋਠੀ ਬਣਾ ਰੱਖੀ ਹੈ, ਠੀਕ ਹੈ ਜੀ।
ਕਿਹਦੇ ਨਾਂ ਤੇ ਆ?
ਕਿਸਾਨ ਚੌਕ ਤੋਂ ਅੱਗੇ ਕਲੋਨੀ ਕੱਟੀ ਹੈ, ਉੱਥੇ ਵੀ ਪਲਾਟ ਹੈ। ਵਰਨਾ, ਆਡੀ, ਥਾਰ, ਬੁਲਟ, ਸਕੂਟਰੀ, ਰੋਲੈਕਸ ਦੀਆਂ ਘੜੀਆਂ, ਸੋਨੇ ਦੇ ਚੈਨਾਂ ਇਹਦੀ ਵੀਡੀਓ 'ਚ ਪਾਈਆਂ, ਕਿੱਥੋਂ ਆ ਰਹੀਆਂ ਨੇ? ਦੂਜੀ ਗੱਲ, ਇਹਨਾਂ ਨੇ FIR ਦਰਜ ਕੀਤੀ ਹੈ, ਉਹਦੇ ਤੇ ਲਾਲ ਸਿੰਘ ਬਸਤੀ ਦਾ ਐਡਰੈਸ ਦੱਸਿਆ ਗਾ। ਇਹ ਲਾਲ ਸਿੰਘ ਬਸਤੀ ਨਹੀਂ, ਵਿਰਾਟ ਗ੍ਰੀਨ ਦੇ ਵਿੱਚ ਹੈ। ਇਹ ਆਪਦੇ ਆਪ ਨੂੰ ਬਚਾਉਣਾ ਚਾਹੁੰਦੀ ਹੈ ਜਾਂ ਅਫਸਰ ਬਚਾਉਣਾ ਚਾਹੁੰਦੇ ਆ? ਲਾਲ ਸਿੰਘ ਬਸਤੀ ਦਾ ਕੋਈ ਲੈਣਾ ਦੇਣਾ ਹੀ ਨਹੀਂਗਾ। ਵਿਰਾਟ ਗ੍ਰੀਨ ਹੈ, ਮੁਲਤਾਨੀਆ ਪੁੱਲ, ਵਿਰਾਟ ਗ੍ਰੀਨ ਪਾਰਕ, ਉੱਥੇ ਉਹਦਾ ਐਡਰੈਸ ਰੱਖੋ ਨਾ ਤੁਸੀਂ FIR 'ਚ। ਲਾਲ ਸਿੰਘ ਬਸਤੀ ਕਿਉਂ ਲਿਖ ਰਹੇ ਹੋ? ਇਹ ਅਫਸਰਾਂ ਦੀ ਮਿਲੀ ਭਗਤ ਹੈ, ਕਈ ਦੀ ਸਪੋਰਟ ਕਰ ਰਹੇ ਨੇ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਸਪੋਰਟ ਨਾ ਕਰੋ, ਬਖਸ਼ੋ, ਇਹੋ ਜਿਹੇ ਬੰਦਿਆਂ ਨੂੰ ਜੇਲ੍ਹ ਭੇਜੋ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।